ਅੱਜ 21 ਅਪ੍ਰੈਲ 2025 ਦੀ ਵੀਡੀਓ ਬਣਾ ਰਹੇ ਆ ਡੇਟ ਵਗੈਰਾ ਭਾਵੇਂ ਇਸ ਕਰਕੇ ਦੱਸ ਦੇ ਰਹੇ ਨੇ ਆ ਕਈ ਵਾਰ ਕਾਫੀ ਹੈਗੇ ਵੀਡੀਓ ਹੁੰਦੇ ਨੇ ਵੀ 2-2 ਸਾਲਾਂ ਬਾਅਦ ਵਾਇਰਲ ਹੋ ਜਾਂਦੀਆਂ ਨੇ ਆ ਅੱਜ ਭਾਈ ਨਗਿੰਦਰ ਸਿੰਘ ਬਰਾੜ ਨਰਿੰਦਰ ਸਿੰਘ ਬਰਾੜ ਇਹਨਾਂ ਭਾਈ ਨਰਿੰਦਰ ਸਿੰਘ ਨਰਿੰਦਰ ਸਿੰਘ ਬਰਾੜ ਪੁੱਤਰ ਬਲਵੀਰ ਸਿੰਘ ਬਰਾੜ ਸਹੀ ਮੁੰਡਾ ਨਿਕਲਦਾ ਭਾਈ ਵੀ ਦੱਸ ਰਿਹਾ ਕਿ ਨਾਮ ਵੀ ਭੁੱਲ ਜਾਂਦਾ ਕਿਉਂ ਨਾਮ ਵਗੈਰਾ ਭੁੱਲ ਜਾਂਦੇ ਆ ਤੇ ਭਾਈ ਜਸਵਿੰਦਰ ਸਿੰਘ ਬਰਾੜ ਭਾਈ ਇੱਧਰ ਨਾਲ ਖੜਿਆ ਅਮਨਦੀਪ ਸਿੰਘ ਬਰਾੜ ਜਦੋਵਾਲੀਆ ਦੇ ਤੰਲੂ ਆ ਤੰਲੂ ਵਾਲਾ ਪਿੰਡ ਇਹਨਾਂ ਦਾ ਲਾਸਟ ਵੀ ਪਿੰਡ ਐ ਤੋਂ ਸਾਡੇ ਬਠਿੰਡੇ ਜ਼ਿਲ੍ਹੇ ਦਾ ਤੇ ਨਨਾਰਕਾ ਦੇ ਫਰੀਦਕੋਟ ਦੇ ਪਿੰਡੇ ਤੋਂ ਸਾਡੇ ਹੋ ਗਏ ਤੇ ਇੱਧਰ ਆ ਜਾਂਦਾ ਸੁਖਾਨਾਂ ਦਾ ਆ ਜਾਂਦਾ ਸੁਖਾਨਾਂ ਦਾ ਸੁਖਾਨਾਂ ਦਾ ਮੁੱਖੀ ਵੀ ਹੈ ਨਾ ਸੁਖਾਨਾਂ ਦਾ ਮੁੱਖੀ ਹੈ ਐਸੇ ਭਗਤੇ ਏਰੀਆ ਚ ਆਪਰਾ ਕੋ ਭਗਤਾ ਏਰੀਆ ਦਾ ਮਾਲਵੇ ਦਾ ਇੱਧਰ ਮਸ਼ਹੂਰ ਥਾ ਏਰੀਆ ਦਾ ਭਗਤੇ ਉਧਰੋਂ ਬਾਈਆਂ ਨੇ ਟਰੈਕਟਰ ਲਿਆਜਾ ਬਾਈ ਨਰਿੰਦਰ ਸਿੰਘ ਬਰਾੜ ਨੂੰ ਜਰੂਰ ਵਧਾਈਆਂ ਤੇ ਵਧਾਈਆਂ ਬਰਾੜ ਸਾਹਿਬ ਖੋਸ਼ ਹੋਏ ਪੂਰੇ ਖੋਸ਼ ਕੇਵਲ ਲੱਗਿਆ ਬਹੁਤ ਵਧੀਆ ਲੱਗਿਆ ਬਾਈ ਬਹੁਤ ਵਧੀਆ ਅਸਾਂ ਕਿਵੇਂ ਟਰੈਕਟਰ ਨੂੰ ਮੇਰੇ ਵਿੱਚ ਕੋਈ ਲੱਗਿਆ ਬਿਲਕੁਲ ਨਾ ਮੈਂ ਜਿਵੇਂ ਟਰੈਕਟਰ ਵੀਡੀਓ ਜੇ ਦੇਖਿਆ ਉਸੇ ਤਰ੍ਹਾਂ ਲੱਗਿਆ ਬਹੁਤ ਸੋਹਣਾ ਟਰੈਕਟਰ ਦਿੱਤਾ ਇਹਨੇ ਬਾਕੀ ਤੁਸੀਂ ਆਇਆ ਨਾ ਮਾਨਤਾ ਸੀਰਾ ਕੀਤਾ ਜੀ ਖੋਸ਼ ਹਾਂ ਅਸੀਂ ਖੋਸ਼ ਹਾਂ ਜੀ ਸਾਨੂੰ ਬਹੁਤ ਪੂਰੀ ਇੱਜ਼ਤ ਰਿਸਪੈਕਟ ਦਿੱਤੀ ਹੈ ਹਾਂ ਹਾਂ ਕਿਉਂ ਭਰਾ ਉਹ ਇੱਜ਼ਤ ਕਰਨਾ ਸਾਡਾ ਹੱਕ ਹੀ ਬਣਦਾ ਰਣਜੀਤ ਸਾਹਿਬ ਨੂੰ ਲਗਾਇਆ ਖੋਸ਼ ਹਾਂ ਅੱਛਾ ਵੀ ਕਿਵੇਂ ਕਾਰੋਬਾਰੀ ਬੰਦੇ ਛੱਡ ਦੋ ਬੇਬੋਲਾ ਜੀ ਇਹ ਬਾਈਆਂ ਦਾ ਵੀ ਕੰਮ ਆ ਆੜ ਤੋਂ ਆੜ ਤੱਕ ਦਾ ਕੰਮ ਆ ਬਾਈਆਂ ਦਾ ਕਾਰੋਬਾਰੀ ਬੰਦੇ ਆ ਕਿਵੇਂ ਬਾਈ ਬਰਾੜ ਸਾਹਿਬ ਦੱਸ ਰਿਹਾ ਇੱਜ਼ਤ ਇੱਜ਼ਤ ਦਾ ਭਰਾਵੋ ਹਰੇਕ ਬੰਦਾ ਅੱਜ ਕੱਲ ਇੱਜ਼ਤ ਦੀ ਜਾਵੇ ਭਾਲਦਾ ਹੈ ਉਹ ਵੀ ਫਰਕ ਨਹੀਂ ਬੰਦਾ ਕੌਮਰਾਨ ਸਾਹਿਬ ਹੈ ਹੀ ਨਹੀਂ ਬਿਲਕੁਲ ਜੀ ਬੜਾ ਹਮਲਾ ਜੀ ਤੁਹਾਡੀ ਇੱਜ਼ਤ ਹੀ ਨਾ ਕਰਦੇ 500000 ਤੈਨੂੰ ਗੱਲ ਵੀ ਨਹੀਂ ਕਰ ਦਿੰਦਾ ਮਾਨਕ ਖਾਣਾ ਕਰੋ ਬੂਰਾ ਖੁਸ਼ੀ ਰਵੇ ਫਿਰ ਖੁਸ਼ੀ ਰਵੇ ਹਮਾਰਾ ਤੀਹੌ ਦਾਸ ਕੀ ਜਾਂਦਾ ਫਰਕ ਸੀ ਬਰਾ ਸਾਹਿਬ ਕਹਿੰਦੇ ਨਹੀਂ ਐਸੋੜੀ ਲੇਖਤ ਸੌਦਾ ਤਾਂ ਉਸ ਰੋਟੀ ਨਿਕਤਾ ਕਿੰਨੇ ਚਿਰ ਬਰਾ ਸਾਹਿਬ ਕੀ ਕਹਿੰਦੇ ਨੂੰ ਸਾਲੋ ਜੀ ਘੱਟੋ ਘੱਟ ਸਾਲ ਸਵਾ ਸਾਲ ਲੱਗੂਗਾ ਅੱਛਾ ਤੂੰ ਤੂੰ ਪਹਿਲਾਂ ਆਖੀ ਸੀ ਕਿ ਅਸੀਂ ਇੱਕ ਮਹੀਨਾ ਪਹਿਲਾਂ ਅਸੀਂ ਆਏ ਸੀ ਕਿ ਉਹਦੇ ਤੁਸੀਂ ਮਿਲੇ ਸੀ ਬਾਪੂ ਮਿਲਦੀ ਠੀਕ ਹੈ ਕਿ ਚਾਹ ਪਾਣੀ ਪੀਕੇ ਗਏ ਸੀ ਮੈਂ ਕਿਹਾ ਠੀਕ ਉਹ ਵੀ ਇਸ਼ੇ ਨੂੰ ਦੇਰ ਦਾ ਘਰ ਕਹਿ ਰਿਹਾ ਕਿ ਉਹਦੇ ਵੀ ਗੱਲਬਾਤ ਨਾ ਕਰਦੇ ਸੀ ਕਿ ਕਿੰਨਾ ਪੇਰਾਂ ਮੁੱਠਿਆ ਜਿੰਨੇ ਨਹੀਂ ਕਾਲਾ ਹੁੰਦਾ ਸੀ ਜੀ ਬੈਠੇ ਕਿਹੜਾ ਗਾਹ ਹੁੰਦਾ ਇੱਕ ਦਾ ਰੱਬ ਦਾ ਰੂਪ ਵੀ ਮੰਨ ਲੇ ਤਾਂ ਕਿਵੇਂ ਵਪਾਰ ਲੈਣ ਤੇ ਭਾਵੋ ਇਹ ਆਪ ਦੀ ਇੱਜ਼ਤ ਕਰਾਂਗੇ ਤਾਂ ਫੇਰ ਹੀ ਕਾਰੋਬਾਰ ਚ ਵਾਧਾ ਹੁੰਦਾ ਹੈਗਾ ਭਾਈ ਅਗੇ ਵੀ ਬਹੁਤ ਵਧੀਆ ਇਨਸਾਨ ਹੈ ਯਾਰ ਵੀ ਕੋਈ ਸੌਦੇ ਚ ਤੁੰਗ ਨਹੀਂ ਕਰੇਗੀ ਐਡਾ ਵੱਡਾ ਸੌਦਾ ਹੈ ਐ ਮਨ ਲਓ ਵੀ ਟਰੈਕਟਰ 14.5 ਲੱਖ ਦਾ ਹੈ ਨਵਾਂ ਹੈ ਤੇ ਨਵੇਂ ਰਕਟੇ ਦਿੱਤਾ ਤੇ ਕਿਹਨੇ ਦੇਖੋਦਾਂਗੇ ਆਪਣਾ ਕਿੰਨੇ ਮਿੰਟਾਂ ਚ ਸੁਭਾਉ ਸੁਭਦ ਨਾਲ ਤੁਰ ਬਾਈ ਮੋਟੇ ਜਿਹੇ ਜਿਹੇ ਰੈਂਦੀ ਸੀ ਉਹ ਇੱਥੇ ਆ ਕੇ ਦੋਨਾਂ ਨੰਮਾ ਮੈਂ ਬੱਚਾ ਹਜੇ ਅਕਸਰ ਦੇਖਾਂਗੇ ਆ ਮੌਕੇ ਆਏ ਤਾਂ ਸੋਦੇ ਕਰਦੇ ਵਾਟ ਸਾਹਿਬ 222 ਦਰ ਲਾ ਰਹੇ ਆ ਹੈ ਨਾ ਕਿ ਸਾਡਾ ਐਮ ਵੱਲੋਂ ਦੋ ਮਿੰਟਾਂ ਦਾ ਸੌਦਾ ਹੋ ਗਿਆ ਬਹੁਤ ਬਈਆ ਨੂੰ ਮਿਲ ਕੇ ਖੁਸ਼ੀ ਹੋਈ ਤੇ ਇਧਰ ਮਾਰੀ ਹਿੰਦੀ ਕੈਮਰਾ 2000 ਤੇ 24 ਮਾਣ ਦੇ ਤੋਂ ਨਵਾਂ ਬੈਟੇ ਦਸਾਣਾ ਪਰ ਉਹ ਬੈਰ ਕੇ ਨੂੰ ਜਮਾ 375 ਦਾ 73 ਘੰਟੇ ਚੱਲਿਆ ਐਮ ਆਰ ਤੇ ਐਮ ਆਰ ਪਰ ਹਜੇ ਉਹ ਵੀ ਲਿਖਿਆ ਪਿਆ ਲੈ ਟਾਇਰਾਂ ਤੇ ਇਹ ਜੇ ਨਵੇਂ-ਨਵੇਂ ਟਰੈਕਟਰ ਖਰੀਦਣ ਲਈ ਵੜਾਹੇ ਟਿਕਣਾ ਸੰਪਰਕ ਕਰੋ ਇਹ ਸਾਡੇ ਕੋਲ 5510 22 ਮਾਣ 22 ਮਾਣ 22 ਮਾਣ 5510 22 ਮਾਣ ਅੱਗੇ ਫੋਰ ਵੀ ਖੜਾ 22 ਮਾਣ 21 ਮਾਣ 535 ਜਿਹੜਾ 50 ਪਿਆ ਡੀ ਖੜਾ 16 ਮਿਕਾ 60 ਵਾਲੇ 2 ਸਪੀਡ 3 ਸਪੀਡ ਖੜੇ ਆ ਕੋਈ ਵੀ ਟਰੈਕਟਰ ਫਿਸ਼ਰ ਲਈ ਵੜਾਹੇ ਟਿਕ ਪਿੰਡ ਭਾਈ ਹਕਤੌਰ ਡਿਸਟ੍ਰਿਕਟ ਨਾਂ ਬਠਿੰਡਾ ਨਾਲ ਸੰਪਰਕ ਕਰੋ ਤੇ ਬਰਾੜ ਸਾਹਿਬ ਵਰਗਿਆਂ ਨੂੰ ਜੂਰ ਕਮੈਂਟਾਂ ਚ ਵਧਾਈਆਂ ਦਿਓ ਬਹੁਤ ਵੱਡਾ ਟਰੈਕਟਰ ਲੈ ਕੇ ਚੱਲੇ ਆ ਇਹ ਐ ਮਨੋ 75 ਹੌਸ ਪਾਵਰ ਵਾਲਾ ਟਰੈਕਟਰ ਹੈ ਕਿਹੜੇ ਕਿਹੜੇ ਭਰਾਵਾਂ ਕੋਲੇ ਟਰੈਕਟਰ ਹੈਗਾ ਇਹੇ ਜਰੂਰ ਕਮੈਂਟ ਕਰਕੇ ਦੱਸਿਓ ਐਹੀ ਜੇ ਟਰੈਕਟਰ ਨਵੇਂ-ਨਵੇਂ ਟਰੈਕਟਰ ਖਰੀਦਣ ਲਈ ਤੁਸੀਂ ਸਾਡਾ ਪੇਜ ਫੋਲੋ ਕਰ ਲਓ ਤੇ ਜਰੂਰ ਸਾਡੀਆਂ ਵੀਡੀਓ ਵਗੈਰਾ ਦੇਖਦੇ ਰਹਿਣਾ ਕਰੋ ਐਹੀ ਜੇ ਟਰੈਕਟਰ ਅੰਦਰੋਂ ਬਾਈਰ ਕਿਉਂ ਕਹਿੰਦੇ ਅੰਦਰੋਂ ਨਾਲ ਜਿੰਨੀ ਗੱਡੀ ਪਈ ਐਹੀ ਜੇ ਟਰੈਕਟਰ ਖਰੀਦਣ ਲਈ ਸਾਡੇ ਪੇਜ ਤੇ ਜਾਓ YouTube Instagram Facebook ਤੇ ਮਿਲਿੱਤਾਂ ਦਿਖਾਵੇ ਇਹਨੂੰ ਮੇਰਾ ਪੀਟਾ ਵੀਡੀਓ ਬਣਾ ਲਿਆ ਮੈਕੀਪੀ ਹੁੰਦਾ 6 ਸੂਟ ਟਰੈਕਟਰ ਦਿਖਾ ਰਹੇ ਹਾਂ ਬਹੁਤ ਥੋੜਾ ਜਿਹਾ ਲੱਬਣ ਲੱਬਣ ਗਏ ਟਰੈਕਟਰ ਮੌਸਮ ਉਹ ਜਾਗਾ ਕਿਵੇਂ ਆ ਦੇਖੋ 3 ਸਪੀਡ ਵਾਲੇ 2000 ਤੇ 22 ਮਾਡਲ 2023 ਮਾਡਲ ਇਹ ਸਾਡੇ ਕੋਲੇ 4 ਪੀਸ ਲੱਗੇ ਹੋਏ ਹੈ ਭਰਾਵੋ 7 ਲੱਖ 75 ਹਜ਼ਾਰ ਤੋਂ ਰੇਟ ਸਟਾਰ 7 ਲੱਖ 15 ਹਜ਼ਾਰ ਤੋਂ ਰੇਟ ਸਟਾਰ 7 ਲੱਖ 75 ਹਜ਼ਾਰ ਤਾਂ ਕਿੰਨੇ ਪੁਰਾਣੀ ਸ਼ੋਅ ਵਾਲਿਆਂ ਦਾ ਰੇਟ ਹੈਗਾ ਹੰਦੇ ਕੋਲ 4 ਪੀਸ ਆ ਅਰਜੇਓ ਲੋਗੋ ਲੱਗੇ ਹੋਏ ਆ 97 ਨੋਸੋਨਾ 7 ਨੋਸੋਨਾ 2000 ਤੇ 21 ਮਾਡਲ 605 ਸਾਡੇ ਕੋਲ ਹੈਗਾ ਹੈ 2000 ਤੇ 22 ਮਾਡਲ ਤੇ ਇਧਰ 2016 ਮਾਡਲ ਸੁਨਾਨਿਕਾ ਫਾਰਮ ਤੇ ਇੱਕ 60 ਹੈਗਾ ਹੈ ਘੋੜਾ ਮੈਂਬਰ ਵਗੈਰਾ ਲੱਗਿਆ 495000 ਵੀ ਇਹ ਕੀਮਤ ਆ ਜਰੂਰ ਹੈ ਇਹ ਜੇ ਨਵੇਂ-ਨਵੇਂ ਟਰੈਕਟਰ ਖਰੀਦਣ ਲਈ ਬੁੜੈਂਚ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਮਠੰਡਾ ਨਾਲ ਸੰਪਰਕ ਕਰੋ ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਭਰਾਵੋ ਜਾਣਕਾਰੀ ਲੈ ਸਕਦੇ ਹੋ ਮੇਰੇ ਫਾਦਰ ਸਾਹਿਬ ਦਾ ਨੰਬਰ ਹੈ 99173 62846 88720 37846 ਇਹ ਮੇਰੇ ਨੰਬਰ ਹੈਗੇ ਭਰਾਵੋ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ ਜਰੂਰ ਹੈ ਜਲਦ ਤੋਂ ਜਲਦ ਤੁਸੀਂ ਫਟਕਾਰ ਲਓ ਕਿ ਅਸੀਂ ਦੇ ਮੈਂ ਸਾਡਾ ਭਾਈ ਬਖਤੌਰ ਟੈਸਟ ਕ ਬਠਿੰਡਾ ਦੀ ਪਿੰਡ ਪਰੇ ਜਾਂਦਾਗਾ ਫ੍ਰੀਜ ਪ੍ਰਕਾਰ ਦੇ ਆਪਣਾ ਕੋਈ ਟਰੈਕਟਰ ਮਿਲਦੇ ਆ ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ ਇਹ ਜਾਂ ਕੋਈ ਵੀ ਟਰੈਕਟਰ ਨਹੀਂ ਹੁੰਦਾ ਬਜਟ ਤੇ ਜੀ ਤੇ ਨਹੀਂ ਲੋਨ ਹੁੰਦਾ ਜੇ ਤੁਸੀਂ ਨਕਦ ਲੈਣਾ ਤਾਂ ਨਕਦ ਵੀ ਕਿਵੇਂ ਬਾਈ ਵਰਗਣੇ ਨੇ ਬਰਾੜ ਸਾਹਿਬ ਵਰਗਣੇ ਤਾਂ ਸਾਮਣੋਂ ਪੇਮੈਂਟ ਸਾਨੂੰ ਅਡਵਾਂਸ ਹੀ ਦੇਤੀ ਇਹਨਾਂ ਨੇ ਅਜੇ ਡੈਕਟਰ ਲੇਖ ਨਹੀਂ ਹੈਗੇ ਜੇ ਤੁਸੀਂ ਨਗਦ ਖਰੀਦਣਾ ਤਾਂ ਨਗਦ ਦੇ ਵੀ ਖਰੀਦ ਸਕਦੇ ਹੋ ਕਿ ਆਸਾਨ ਕਿਸ਼ਤਾਂ ਦੇ ਖਰੀਦਣਾ ਤਾਂ ਆਸਾਨ ਕਿਸ਼ਤਾਂ ਦੇ ਵੀ ਖਰੀਦ ਸਕਦੇ ਹੋ ਇਹ ਸਾਡੇ ਨਾਲ ਤੁਸੀਂ ਸਾਡੀ ਜਾਣ ਪਛਾਣ ਵਾਲੇ ਤਾਂ ਬੰਦੇ ਹਾਂ ਤੁਹਾਡੇ ਨਾਲ ਲੱਖ ਦੋ ਲੱਖ ਰੁਪਈਆ ਸੀ ਵੀ ਹਾਰੀ ਸੋਨੇ ਦਾ ਅਧਾਰ ਸਦਾਰ ਕਰ ਲਾਂਗੇ ਜੇ ਸਾਡੀ ਜਾਣ ਪਛਾਣ ਵਾਲੇ ਬੰਦੇ ਹੈਗੇ ਤਾਂ ਭਰਾਵੋ ਤੁਸੀਂ ਇਸ ਕਰਕੇ ਸਾਡੇ ਨਾਲ ਜਲਦੀ ਸੰਪਰਕ ਕਰ ਲਓ ਕੋਈ ਵਿੱਚ ਡੈਕਟਰ ਕਰਾਉਣਾ ਵਿੱਚ ਵੀ ਡੈਕਟਰ ਕੱਟ ਲਾਂਗੇ ਆਸਾਨ ਜੀ ਕਿਸ਼ਤਾਂ ਤੇ ਕੋਈ ਜ਼ਿੰਮੇਵਾਰ ਨੂੰ ਔਖਾ ਹੋ ਜਾਂਦਾ ਵੀ ਵੱਡੇ ਟਰੈਕਟਰ ਆ ਬਰਾਣ ਸਾਹਿਬ ਕਿਉਂ ਕਿ ਕਿਦਾਂ ਕਿਨੇ ਛੋਟੇ ਜ਼ਿਮੀਂਦਾਰ ਨੂੰ ਦੱਖ ਹੈ ਨਹੀਂ ਇਹਨਾਂ پیسے ਨਾਲ ਵੀ ਉਹ ਤਾਂ ਕਿਨੇ ਤੁਸੀਂ ਦੱਸਦੇ ਸੀ ਕਿਵੇਂ ਮੁੰਡੇ ਤੁਸੀਂ ਕਹਿੰਦੇ ਬਾਹਰ ਬੂੜ ਗਏ ਆ ਕਿਹੜੇ ਬੰਦੇ ਨੇ ਕਮਾਈ ਕਰਨੀ ਆ ਇੱਥੇ ਟਰੈਕਟਰ ਵੀ ਕਰ ਸਕਦਾ ਕਿ ਨਹੀਂ ਕਰ ਸਕਦਾ ਜੀ ਕਰ ਸਕਦਾ ਚਲੋ ਤੁਸੀਂ ਆਪ ਤਾਂ ਕੰਮ ਕਰਦੇ ਹੋ ਕਿਵੇਂ ਆਉਣਾ ਵੀ ਕਿਧਿਆ ਆਣਾ ਸਾਡੇ ਕੋਲੇ ਉਹ ਜਿਹੇ ਬਰਾਣ ਸਾਹਿਬ ਸੀ ਟਰੈਕਟਰ ਦਿੱਤੇ ਸੀ ਸਾਡੇ ਨਾਲ ਹੀ ਪੈਂਦਾ ਵੀ ਐਸ ਸੀ ਸੀ ਦੇ ਬੰਦੇ ਨਾਲ ਤਾਂ ਲੱਗਾ ਕਰ ਪਈਆ ਜੋੜ ਕੇ ਉਹਨੇ ਟਰੈਕਟਰ ਕਰਾਇਆ ਤੇ ਮਤਲਬ ਕਿਸ ਤਰ੍ਹਾਂ ਤੇ ਹੁਣ ਤੋਂ ਬਾਅਦ ਫੇਰ ਵੀ ਮੈਸੇਂਜ ਫਿੱਟ ਲੈ ਗਏ ਇਸ ਕਰਕੇ ਭਰਾਵੋ ਜੇਕਰ ਤੁਸੀਂ ਵੀ ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦਨੇ ਆ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਵਿੱਚ ਤਾਂ ਕਾਫੀ ਵਿਦਵਾਨ ਹੁੰਦੇ ਆ ਵੀ ਕਿਸ਼ਤਾਂ ਤੇ ਨਹੀਂ ਕਿਸ਼ਤਾਂ ਪਰੇ ਜਾਂਦੀਆਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਕਿਉਂਕਿ ਸਾਮ ਕੀ ਨਹੀਂ ਮਦਦ ਕਰਨੀ ਪਰ ਸਕਦਾ ਕਰ ਸਕਦਾ ਜਿਹਨੇ ਕੰਮ ਕਰਨਾ ਹੈ ਕੰਮ ਕਰਨਾ ਹਨਾ ਜਿਹਨੇ ਪਾਸ ਫੋਕਰਪੁਰੇ ਕਰਨੇ ਚੌੜੇ ਟਾਇਰ ਪੋਣੇ ਉਧਰ ਦੀਆਂ ਗੱਲਾਂ ਅਲੱਗ ਐ ਉਹਨਾਂ ਦਾ ਉਹਦਾ ਵਿਸ਼ੇ ਅਲੱਗ ਹੈ ਨਾ ਸਿਸਟਮ ਹੀ ਲੱਗਾ ਕਿਨੇ ਮਿਹਨਤ ਕਰਨੀ ਹੈ ਭਰਾਵਾ ਉਹ ਮਿਹਨਤ ਕਰਕੇ ਕਿਸ਼ਤਾਂ ਭਰ ਸਕਦਾਗਾ ਜਰੂਰ ਤੁਸੀਂ ਆਸਾਨੀਏ ਕਿਸ਼ਤਾਂ ਤੇ ਟਰੈਕਟਰ ਖਰੀਦਣ ਲਈ ਵੜੈਣ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਟਿੰਡਾ ਨਾਲ ਸੰਪਰਕ ਕਰੋ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਿੱਥੋਂ ਕਿੱਥੋਂ ਜੁੜੇ ਹੋ ਜਰੂਰ ਕਮੈਂਟ ਕਰਕੇ ਦੱਸਿਓ ਕਾਫੀ ਆਊਟ ਆਫ ਕੰਟਰੀਆਂ 'ਚ ਬੈਠੇ ਆਊਟ ਆਫ ਸਟੇਟ 'ਚ ਬੈਠੇ ਪਾਕਿਸਤਾਨ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਆ ਪਾਕਿਸਤਾਨ 'ਚ ਜੋ ਕਾਫੀ ਗੂਨ ਆ ਰਹੇ ਆ ਉਸੇ ਕਰਦੇ ਆ ਭਰਾਵੋ ਅਗਲੇ 2-3 ਮਹੀਨੇ ਤੱਕ ਪਾਕਿਸਤਾਨ ਦੇ ਢੇੜਾ ਮਾਰਕ ਜਾਵਾਂਗੇ ਤੇ ਤੁਹਾਨੂੰ ਜ਼ਰੂਰ ਮਿਲ ਕੇ ਜਾਵਾਂਗੇ ਪਾਕਿਸਤਾਨ 'ਚ ਕਿੱਥੋਂ-ਕਿੱਥੋਂ ਜੁੜੇ ਹੋ ਜ਼ਰੂਰ ਆਪੋ ਆਪਣੇ ਮੈਨੂੰ ਨੰਬਰ ਦੇਨੇ ਅਗਲੇ 2-3 ਮਹੀਨੇ ਤੱਕ ਮੈਂ ਤੁਹਾਡੇ ਕੋਲੇ ਮਿਲ ਕੇ ਜ਼ਰੂਰ ਜਾਵਾਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਧੰਨਵਾਦ